ਤੇ ਕੀ ਗੱਲਬਾਤ ਹੋਈ ਆ?
ਮੇਰਾ ਮੇਰਾ ਬੱਚਾ ਹੋਣ ਵਾਲਾ ਹੈ, ਡਿਲੀਵਰੀ ਹੋਣ ਵਾਲੀ ਸੀ। ਮੈਂ ਇੱਥੋਂ ਆ ਪੱਟੀ ਦੀ ਰਹਿਣ ਵਾਲੀ ਹਾਂ ਅਤੇ ਮੈਨੂੰ ਕੈਰੋਂ ਲੈ ਕੇ ਗਏ ਆ ਹੋਸਪਿਟਲ। ਉਹਨਾਂ ਨੇ ਮੈਨੂੰ ਦਾਖਲ ਕੀਤਾ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਗਲੂਕੋਸ ਵਗੈਰਾ ਸਾਰਾ ਕੁਛ ਲਵਾਇਆ। ਬਾਅਦ 'ਚ ਸਾਢੇ ਨੌ ਵਜੇ ਮੈਨੂੰ ਅੰਦਰ ਲੈ ਕੇ ਗਏ ਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਡਿਲੀਵਰੀ ਵਾਸਤੇ ਚਾਲੂ ਕੀਤਾ। ਠੀਕ ਕੀਤਾ ਕਰਕੇ ਉਹਨਾਂ ਨੇ ਮਤਲਬ ਮੇਰੇ ਬਹੁਤ ਤਕਲੀਫ ਤਾਂ ਮੈਨੂੰ ਬਹੁਤ ਹੋਣ ਡਈ। ਮੈਂ ਬੋਲਿਆ ਕਿ ਮੇਰੀ ਮੰਮੀ ਨੂੰ ਵੀ ਬੁਲਾ ਦਿਓ, ਉਹਨਾਂ ਨੇ ਮੇਰੀ ਮੰਮੀ ਨੂੰ ਨਹੀਂ ਬੁਲਾਇਆ ਅਤੇ ਇਸ ਕਾਰਨ ਮੈਨੂੰ ਬੜੀ ਤਕਲੀਫ ਹੋਈ। ਮੇਰਾ ਬੱਚਾ ਬਹੁਤ, ਮੈਂ ਨਾ ਪਹਿਲਾਂ ਵੀ ਕਹਿੰਦੀ ਸੀ ਕਿ ਮੇਰੀ ਮੰਮੀ ਨੂੰ ਬੁਲਾ, ਨਹੀਂ ਬੁਲਾਉਂਦੇ ਸੀ। ਇਸ ਕਾਰਨ ਮੇਰੇ ਬੱਚੇ ਦੀ ਵੀ ਮੌਤ ਹੋ ਗਈ।
ਨਹੀਂ, ਤੁਹਾਨੂੰ ਲੱਗਦਾ ਕਿ ਡਾਕਟਰ ਦੀ ਅਣਗਹਿਲੀ ਕਾਰਨ, ਲਾਪਰਵਾਹੀ ਕਾਰਨ ਹੈ ਜੀ?
ਹਾਂਜੀ, ਬੱਚਾ ਮੇਰਾ ਬਿਲਕੁਲ ਸਹੀ ਸੀ।
ਹੂੰ, ਡਾਕਟਰਾਂ ਦੀ ਲਾਪਰਵਾਹੀ ਕਰਨੀ ਸਰ।
ਹਾਂਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਇਨਸਾਫ ਮੰਗਦੇ ਹਾਂ ਮੈਂ ਤੋਂ।
ਤੇ ਅੱਜ ਉਹਨਾਂ ਨੇ ਉਹੀ ਰਿਪੋਰਟ, ਅੱਜ ਇੱਕ ਹਫ਼ਤਾ ਤੋਂ ਪੰਜੀ ਤਰੀਕ ਨੂੰ ਉੱਥੇ ਦਰਖਾਸਤ ਦਿੱਤੀ ਹੋਈ ਹੈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਹਾਲੇ ਤੱਕ ਕੀਤੀ। ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਆਏ, ਬਸ ਇੱਕ ਦੋ ਦਿਨ ਕਰ ਦਾਂਗੇ, ਇੱਕ ਦੋ ਦਿਨ ਕਰ ਦਿੱਤਾ ਕਹਿੰਦੇ, ਤੇ ਅੱਜ ਵੀ ਉਹ ਕਹਿੰਦੇ ਆ ਕਿ ਅ, ਦੋ ਚਾਰ ਦਿਨ ਲੱਗਣਗੇ, ਹਲੇ ਸ਼ੁੱਕਰਵਾਰ ਤੱਕ ਕਹਿੰਦੇ ਰਿਪੋਰਟ ਦੇਵਾਂਗੇ। ਤੇ ਅਸੀਂ ਸ- ਉੱਥੇ ਪੁਲਿਸ ਵਾਲੇ ਸਾਰੇ ਜਿੱਥੇ ਵੀ ਜਾਂਦੇ ਉਹ ਕਹਿੰਦੇ ਕਿ ਸਿਵਲ ਸਰਜਨ ਦੀ ਰਿਪੋਰਟ ਤੋਂ ਬਾਅਦ ਜੋ ਵੀ ਕਾਰਵਾਈ ਉਹੀ ਹੋਊਗੀ। ਸਾਡੇ ਨਾਲ ਬਿਲਕੁਲ ਧੱਕਾ ਹੋਇਆ। ਸਾਡੇ ਦੀ ਜਿਹੜੀ ਬੱਚੇ ਦੀ ਜਾਨ ਗਈ ਹੈ ਮੇਰੇ ਦੀ, ਉਹ ਬਿਲਕੁਲ ਹੀ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਕੋਈ ਵੀ ਜ਼ੀਰੋ ਪਰਸੈਂਟ ਵੀ ਪ੍ਰੋਬਲਮ ਨਹੀਂ ਬੱਚੇ ਨੂੰ ਕਿ ਉੱਦਾਂ ਦੀ ਕੋਈ ਪ੍ਰੋਬਲਮ ਹੋਵੇ। ਸਾਰੀਆਂ ਰਿਪੋਰਟਾਂ ਓਕੇ ਸੀ। ਤੇ ਉਹਨਾਂ ਨੇ ਵੀ ਮੈਂ ਜਿੱਥੇ ਨਰਸਿੰਗ ਹੋਮ, ਨਾਪਰੀ ਨਰਸਿੰਗ ਹੋਮ ਗਏ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਸਾਰਾ ਕੁਝ ਠੀਕ ਆ, ਰਾਤ ਦੇ ਬਾਰਾਂ ਵਜੇ ਤੱਕ ਤੁਹਾਡੀ ਡਿਲੀਵਰੀ ਹੋ ਜੂਗੀ। ਪਰ ਰਾਤ ਦੇ ਬਾਰਾਂ ਵਜੇ ਤੱਕ ਵੀ ਡਿਲੀਵਰੀ ਨਹੀਂ ਕੀਤੀ ਉਹਨਾਂ ਨੇ। ਫਿਰ ਕਹਿੰਦੇ ਅੱਠ ਵਜੇ ਡਿਲੀਵਰੀ ਹੋ ਜੂਗੀ ਸਵੇਰੇ, ਅੱਠ ਵਜੇ ਤੱਕ ਵੀ ਨਹੀਂ ਉਹਨਾਂ ਡਿਲੀਵਰੀ ਕੀਤੀ। ਫਿਰ ਕਹਿੰਦੇ ਸੀ ਕਿ ਇਹ ਹੋ ਜੂਗੀ। ਫਿਰ ਨੌ ਵਜੇ ਉਹਨਾਂ ਨੂੰ ਲੈ ਕੇ ਗਏ ਆਪਰੇਸ਼ਨ ਥੀਏਟਰ 'ਚ, ਤੇ ਨਾਰਮਲ ਡਿਲੀਵਰੀ ਵਾਸਤੇ ਛੇ ਸਾਢੇ ਛੇ ਘੰਟੇ ਦਾ ਚਮਾ ਸਮਾਂ ਲੱਗਾ। ਤੇ ਸ਼ਾਮੀ ਪੂਰੇ ਚਾਰ ਵਜੇ ਮੇਰੀ ਝੋਲੀ ਦੇ ਵਿੱਚ ਉਹਨਾਂ ਨੇ ਮੇਰਾ ਮਰਿਆ ਹੋਇਆ ਬੇਟਾ, ਜੋ ਕਿ ਬਿਲਕੁਲ ਹੈਲਥੀ ਸੀ, ਨਾ ਕੋਈ ਪ੍ਰੋਬਲਮ, ਸਿਰਫ ਉਹਨਾਂ ਦੇ ਦੱਬਣ ਕਾਰਨ ਬਿਨਾਂ ਉਹਨਾਂ ਨੂੰ ਦਰਦਾਂ, ਮੇਰੀ ਵਾਈਫ ਨੂੰ ਦਰਦਾਂ ਲੱਗਣ ਤੋਂ ਉਹਨੂੰ ਪ੍ਰੈਸ ਕੀਤਾ ਗਿਆ। ਜਿਹੜੀ ਉਹਨਾਂ ਦੀ ਹੈਲਪਰਾਂ ਵਾ, ਜਿਹੜੀ ਉੱਥੋਂ ਦੀ ਸਰਬਜੀਤ ਕੌਰ ਮੈਡਮ ਆ, ਉਹਨਾਂ ਦਾ ਇੱਕ ਹੈਂਡ ਕੰਮ ਕਰਦਾ ਵਾ, ਜੋ ਕਿ ਉਹਨਾਂ ਹੈਲਪਰਾਂ ਰੱਖੀਆਂ, ਉਹਨਾਂ ਨੇ ਬਿਲਕੁਲ ਗਲਤ ਕੀਤਾ। ਉਹਨਾਂ ਨੂੰ ਬਿਨਾਂ ਦਰਦਾਂ ਤੋਂ ਉਹਨਾਂ ਨੂੰ ਪ੍ਰੈਸ ਕੀਤਾ ਗਿਆ ਵਾ।
ਤੇ ਜਿਹਦੇ ਕਰਕੇ ਉਹਨਾਂ ਨੇ ਵੱਡਾ ਆਪਰੇਸ਼ਨ ਵੀ ਗਲਤ ਜਗ੍ਹਾ ਤੇ ਉਹਦੇ ਸਟਿਚ ਲਾਏ ਗਏ ਉਹਨਾਂ ਨੇ, ਤੇ ਸਟਿਚ 'ਚ ਵੀ ਗੈਪ ਆ, ਜੋ ਕਿ ਇਹਨਾਂ ਨੇ ਸਿਵਲ ਸਰਜਨ ਦੀ ਰਿਪੋਰਟ 'ਚ ਵੀ ਉਦੋਂ ਮੈਡਮ ਵੰਦਨਾ ਮੈਡਮ ਨੇ ਇੱਥੇ ਉਹਨਾਂ ਨੇ ਮੈਡੀਕਲ ਕੀਤਾ ਸੀ ਮੇਰੀ ਵਾਈਫ ਰਿੰਪੀ ਦਾ, ਤੇ ਉਹਨਾਂ ਨੇ ਵੀ ਉਸ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਸਟਿਚ ਦੇ ਵਿੱਚ ਜਿਹੜਾ ਗੈਪ ਉਹਨਾਂ ਦੇ ਟੈਂਕਿਆਂ 'ਚ ਬਹੁਤ ਜ਼ਿਆਦਾ ਗੈਪ ਆ ਤੇ ਉਹ ਗਲਤ ਟੈਂਕੇ ਲੱਗੇ ਹੋਏ ਆ। ਤੇ ਉਸ ਤੋਂ ਬਾਅਦ ਅੱਗੇ ਦੀ ਸਾਡੇ ਤੇ ਹਾਲੇ ਤੱਕ ਕੋਈ ਵੀ ਰਿਪੋਰਟ ਸਾਨੂੰ ਨਹੀਂ ਦਿੱਤੀ ਗਈ। ਤੇ ਅਸੀਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਗਰੀਬ ਬੰਦੇ, ਸਾਡੇ ਨਾਲ ਬਿਲਕੁਲ ਇਨਸਾਫ ਕੀਤਾ ਜਾਵੇ, ਨਾ ਕੋਈ ਧੱਕਾ ਕੀਤਾ ਜਾਵੇ ਸਾਡੇ ਨਾਲ।
ਮਾਈ ਮਾਈਆ ਸਾਹਿਬ, ਕਿਸ ਸੰਬੰਧ ਵਿੱਚ ਤੁਸੀਂ ਇਕੱਠੇ ਹੋਏ ਜੀ?
ਸਤਿਕਾਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਸਾਂਸੀ ਬਰਾਦਰੀ ਦੇ ਜੋ ਪਿੰਡ ਪੱਟੀ ਦੇ ਬਸਤੀ 'ਚ ਰਹਿਣ ਵਾਲੇ ਮਨਦੀਪ ਸਿੰਘ ਮੰਗਲ ਸਿੰਘ ਆ, ਉਹਨਾਂ ਦੀ ਵਾਈਫ ਦੀ ਡਿਲੀਵਰੀ ਸੀ। ਪਹਿਲੋਂ ਸਰਕਾਰੀ ਹਸਪਤਾਲ ਪੱਟੀ ਸੀ ਔਰ ਉਹਨਾਂ ਨੇ ਰੈਫਰ ਉਹਨਾਂ ਨੇ ਉੱਥੋਂ ਇਲਾਜ ਨਹੀਂ ਕਰ ਸਕੇ ਔਰ ਇਹ ਪ੍ਰਾਈਵੇਟ ਹਸਪੀਟਲ ਉੱਥੇ ਲੈ ਕੇ ਆਏ ਜੀ ਕੈਰੋਂ। ਔਰ ਕੈਰੋਂ ਹਸਪੀਟਲ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਵਾਲੇ ਇੰਨਾ ਤਸ਼ੱਦਦ ਕੀਤਾ ਕਿ ਉਹਨਾਂ ਨੇ ਜਿਹੜੀ ਗੈਰ ਮਨੁੱਖੀ ਤਰੀਕੇ ਦੇ ਨਾਲ ਉਹਨਾਂ ਉਸ ਲੜਕੀ ਦਾ ਡਿਲੀਵਰੀ ਕੀਤੀ। ਔਰ ਜਿਵੇਂ ਕਿ ਰਿਪੋਰਟ ਵਿੱਚ ਪਹਿਲਾਂ ਦੱਸਿਆ ਗਿਆ ਕਿ ਲੜਕਾ, ਜੱਚਾ ਬੱਚਾ ਜਿਹੜੇ ਦੋਨੋਂ ਠੀਕ ਸੀ, ਪਰ ਉਸ ਹਸਪੀਟਲ ਨਵਦੀਪ ਹਸਪੀਟਲ ਜਿਹੜਾ ਕੈਰੋਂ ਆ, ਉਸ ਦੀ ਲਾਪਰਵਾਹੀ ਦੇ ਕਾਰਨ ਉਹ ਬੱਚੇ ਜਨਮ ਲੈਂਦਿਆਂ ਹੀ ਉਹਦੀ ਮੌਤ ਹੋ ਗਈ ਸੀ। ਔਰ ਅਸੀਂ ਉਸ ਤੋਂ ਬਾਅਦ ਵਿੱਚ ਪਰਿਵਾਰ ਵਾਲਿਆਂ ਦੀ ਨੇ ਸਾਰਿਆਂ ਨੇ ਔਰ ਅਸੀਂ ਵੀ ਨਾਲ ਸਾਰੇ ਸਮਾਜ ਦੇ ਵਿਅਕਤੀਆਂ ਨੇ ਨਾਲ ਹੋ ਕੇ ਡੀਸੀ ਸਾਹਿਬ ਨੇ ਆਫਿਸ ਔਰ ਜਿਹੜੇ ਸਾਡੇ ਸੀਐਮਓ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਸੰਬੰਧਿਤ ਹਸਪੀਟਲ ਜਿਹੜਾ ਨਵਪ੍ਰੀਤ ਹਸਪੀਟਲ ਆ ਕੈਰੋਂ ਪ੍ਰਾਈਵੇਟ ਹਸਪੀਟਲ, ਜਿੱਥੇ ਅਨਟ੍ਰੇਨਡ ਉਹਨਾਂ ਨੇ ਸਟਾਫ ਰੱਖਿਆ ਹੋਇਆ ਵਾ, ਉਹਦੀ ਅਣਗਹਿਲੀ ਦੇ ਕਾਰਨ ਬੱਚੇ ਦੀ ਜਿਹੜੀ ਡੈਥ ਹੋਈ ਆ, ਉਸ ਹਸਪੀਟਲ ਨੂੰ ਬੰਦ ਕਰਕੇ ਔਰ ਜਿਹੜੇ ਦੋਸ਼ੀ ਡਾਕਟਰ ਆ ਜਾਂ ਜਿਹੜਾ ਸਟਾਫ ਆ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਉਸ ਦੇ ਸੰਬੰਧ ਵਿੱਚ ਅਸੀਂ ਅੱਜ ਇਕੱਠੇ ਹੋਏ ਸੀ ਕਿ ਅੱਜ ਲਗਭਗ ਹਫਤਾ ਹੋ ਗਿਆ ਵਾ, ਅੱਜ ਤੱਕ ਜਿਹੜੀ ਆ ਉਹਦੀ ਰਿਪੋਰਟ ਜਿਹੜੀ ਇਨਕੁਆਇਰੀ ਦੀ ਉਹ ਸਾਨੂੰ ਮਿਲੀ ਨਹੀਂ ਆ। ਇਸ ਦੇ ਸੰਬੰਧ ਵਿੱਚ ਅਸੀਂ ਅੱਜ assistant civil surgeon doctor Ramesh ji ਨੂੰ ਮਿਲੇ ਸੀ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਲਦੀ ਤੋਂ ਜਲਦੀ ਜਿਹੜੀ ਰਿਪੋਰਟ ਆ ਜੋ ਸਹੀ ਆ, ਦੁੱਧ ਦਾ ਦੁੱਧ ਪਾਣੀ ਕਰਕੇ ਸਾਹਮਣੇ ਲਿਆਂਦਾ ਜਾਵੇ। ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਕਿ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਉਹ ਜਿਹੜੀ ਰਿਪੋਰਟ ਆ ਤੁਹਾਡੇ ਨਾਲ ਜਿਹੜੀ ਆ ਕੋਈ ਬੇਇਨਸਾਫੀ ਨਹੀਂ ਹੋਏਗੀ। ਔਰ ਸਾਡੇ ਆਗੂਆਂ ਵੱਲੋਂ ਇਹ ਵੀ ਇਹ ਵੀ ਬੇਨਤੀ ਕੀਤੀ ਗਈ ਉਹਨਾਂ ਨੂੰ ਕਿ ਜੇਕਰ ਤੁਸੀਂ ਇਨਸਾਫ ਨਹੀਂ ਦਿੰਦੇ ਤੇ ਮਜਬੂਰਨ ਸਾਨੂੰ ਇੱਥੇ ਸੜਕਾਂ ਤੇ ਵੀ ਉਤਰਨਾ ਪਊਗਾ ਤੇ ਹੋ ਸਕਦਾ ਸਾਨੂੰ ਹਸਪਤਾਲਾਂ ਦਾ ਘਿਰਾਓ ਵੀ ਕਰਨਾ ਪਵੇ ਜਾਂ ਭੁੱਖ ਹੜਤਾਲ ਤੇ ਵੀ ਬਹਿਣਾ ਪਵੇ ਜੀ।
ਵੀਰ ਜੀ ਹਰਜਿੰਦਰ ਸਿੰਘ ਜੀ।
ਇਹ ਵੇਖੋ ਜੀ, ਸਾਡਾ ਇੱਕ ਪੀੜਤ ਪਰਿਵਾਰ ਵਾ ਜਿਹੜਾ ਪੱਟੀ ਤੋਂ ਸਾਂਸੀ ਬਰਾਦਰੀ ਨਾਲ ਸੰਬੰਧਿਤ ਆ। ਉਹਨਾਂ ਕੋਲੋਂ ਸਾਡੇ ਸਮਾਜ ਦੇ ਆਗੂਆਂ ਨੂੰ ਜਾਣਕਾਰੀ ਮਿਲੀ ਸੀ ਕਿ ਸਾਨੂੰ ਉਸ ਹਸਪਤਾਲ ਦੇ ਵਿੱਚ ਅਸੀਂ ਆਪਣਾ ਪੇਸ਼ੈਂਟ ਲੈ ਕੇ ਗਏ ਹਾਂ ਡਿਲੀਵਰੀ ਵਾਸਤੇ, ਤੇ ਸ- ਉਹਨਾਂ ਦੀ ਹਸਪਤਾਲ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਸਾਡਾ ਬੱਚੇ ਨੂੰ ਸਹੀ ਤਰੀਕੇ ਨਾਲ ਜਨਮ ਨਹੀਂ ਦਿੱਤਾ ਗਿਆ ਤੇ ਉਹਦੀ ਇੱਕ ਕਿਸਮ ਦੀ ਹੱਤਿਆ ਕੀਤੀ ਗਈ ਆ। ਤੇ ਅੱਜ ਅਸੀਂ ਸਿਵਲ ਹਸਪਤਾਲ ਆਏ ਸਾਂ ਔਰ ਇੱਥੋਂ ਵੀ ਇਨਸਾਫ ਦੀ ਮੰਗ ਅਸੀਂ ਕੀਤੀ ਆ ਕਿ ਸਾਡੇ ਸਮਾਜ ਨੂੰ, ਸਾਡੀ ਕੌਮ ਨੂੰ ਇਨਸਾਫ ਦਿਵਾਇਆ ਜਾਵੇ। ਇਹ ਸਾਨੂੰ ਨਹੀਂ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਹੋ ਜਿਹੀ ਘਟਨਾ ਕਿਸੇ ਵੀ ਨਾਲ ਦੇ ਨਾ ਵਾਪਰੇ, ਇਸ ਲਈ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਰਜਿੰਦਰ ਜੀ, ਸਤਿ ਸ਼੍ਰੀ ਅਕਾਲ। ਰਜਿੰਦਰ ਜੀ, ਆਫਿਸ ਆਏ ਸੀ, ਉਹ ਪੱਟੀ ਵਾਲਾ ਨਹੀਂ ਜਿਹੜਾ ਕੇਸ ਬੱਚੇ ਵਾਲਾ, ਤੇ ਉਹ ਮੈਂ ਕਿਹਾ ਜੀ ਉਹ ਉਸੇ ਸਬੰਧ 'ਚ ਆਏ ਇੱਥੇ, ਤੇ ਮੈਂ ਕਿਹਾ ਜੇ ਤੁਸੀਂ ਭੇਜ ਦਿੰਦੇ ਕਿਸੇ ਨੂੰ
ਅੱਛਾ ਜੀ, ਜਿਹੜੇ ਹੁਣ ਤੁਸੀਂ ਮਿਲ ਕੇ ਆਏ ਅੰਦਰ ਡਾਕਟਰ ਸਾਹਿਬ ਨੂੰ, ਕੌਣ ਸੀ ਉਹ?
ਉਹ ਜੀ ਡਾਕਟਰ ਸਾਹਿਬ ਸੀ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਵਾ ਕਿ ਤੁਹਾਨੂੰ ਪੂਰਾ ਇਨਸਾਫ ਮਿਲੇਗਾ, ਉਹ ਵੀ ਕਿਸੇ ਕਿਸਮ ਦੀ ਜ਼ਿਆਦਤੀ ਜਿਹੜੀ ਨਹੀਂ ਕੀਤੀ ਜਾਵੇਗੀ।
ਜਾਂ ਫੋਟੋ ਭੇਜੋ ਜਾਂ ਕੀ ਤੁਹਾਨੂੰ ਮੈਸੇਜ ਭੇਜਿਆ ਡਾਕਟਰ ਨੂੰ। ਅੱਛਾ, ਠੀਕ ਠੀਕ, thank.
Board board ਬਿਠਾਇਆ ਸਰਜੀਕਲ ਬੱਚਿਆਂ ਵਾਲਾ ਤੇ ਗਾਇਨੀ ਲੇਡੀਜ਼। ਚੱਲ ਰਹੀ, ਜੋ ਵੀ ਤੱਥ ਸਾਹਮਣੇ ਆਉਣਗੇ ਕਰ ਦਾਂਗੇ।
ਘਰ ਵਾਲਿਆਂ ਨੇ ਆਰੋਪ ਲਾਇਆ ਕਿ ਇੱਦਾਂ ਕਿ ਇਹ ਡਾਕਟਰ ਦੀ ਲਾਪਰਵਾਹੀ ਕਾਰਨ ਹੋਇਆ ਵਾ, ਕਿਸ ਤਰ੍ਹਾਂ
ਉਹ ਵੇਖਣ ਦੇ ਲੈਣ ਦੇ ਸਟੇਟਮੈਂਟ ਸਾਰੇ।
ਕਿ ਜਿਹੜੇ ਜਿਹੜੇ ਸਰ ਜਿਹੜੇ ਹਸਪੀਟਲ ਹੈ, ਇਹ ਲੀਗਲ ਤੌਰ 'ਤੇ ਚਲਾਇਆ ਜਾਏਗਾ, ਇਲੀਗਲ ਤੌਰ 'ਤੇ, ਕਿਸ ਤਰ੍ਹਾਂ ਵਾ ਕਿ
ਨਹੀਂ, ਹਾਲੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਲੀਗਲ ਕਿ ਇਲੀਗਲ ਹੋਏ। ਇੱਕ ਬੰਦੇ ਦੇ ਬਿਆਨ ਰਹਿ ਕੇ ਕਰਕੇ ਫਿਰ ਪਤਾ ਲੱਗੂਗਾ।
ਸਰ, ਕਿੱਥੇ ਦਾ ਮਾਮਲਾ ਹੈਗਾ? ਹਸਪਤਾਲ ਕਿਹੜਾ ਹੈ?
ਹਾਂਜੀ।
ਕਿੱਥੇ ਦਾ ਮਾਮਲਾ ਹੈਗਾ ਇਹ?
ਹਸਪੀਟਲ ਹਸਪੀਟਲ ਕਹਿ ਰਿਹਾ
ਪੱਟੀ ਅਹ ਕੈਰੋਂ ਕੈਰੋਂ ਆ ਨਾ ਪਿੰਡ ਕੈ- ਕੈਰੋਂ ਦਾ।
ਸਰ, ਕਿੰਨੇ ਚਿਰ 'ਚ ਮਾਮਲਾ ਹੱਲ ਹੋ ਜੂ ਸਰ ਇਹ?
ਬਸ ਆਹ ਦੋ ਚਾਰ ਦਿਨ,
ਠੀਕ ਹੈ।
ਦੋ ਚਾਰ।